S M Z News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਿੰਮਤ। ਸੋ ਅੱਜ ਅਸੀਂ ਇੱਕ ਨਵਾਂ ਅਪਡੇਟ ਲੈ ਕੇ ਤੁਹਾਡੇ ਨਾਲ ਆਏ ਹਾਂ। ਤੁਹਾਡੇ ਅੱਗੇ ਇੱਕ ਅਹਿਮ ਜਾਣਕਾਰੀ ਦੇਵਾਂਗੇ। ਸਾਡੇ ਜਿਹੜੀ Akalgarh Market ਹੈ, ਕਾਫੀ ਪੁਰਾਣੀ ਮਾਰਕੀਟ ਹੈ। ਕਾਫੀ ਲੰਬੇ ਸਮੇਂ ਤੋਂ ਜਿਹੜੇ ਅ, ਦੁਕਾਨਦਾਰ ਨੇ, ਇਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਕਿਉਂਕਿ ਕ- ਅਲੱਗ-ਅਲੱਗ ਅ, ਜਥੇਬੰਦੀਆਂ ਵੱਲੋਂ ਅ, ਪ੍ਰਧਾਨ ਚੁਣੇ ਜਾਂਦੇ ਨੇ। ਐਤਕੀ ਅ, ਜਿਹੜੀ ਇਲੈਕਸ਼ਨ ਹੋਏ ਨੇ, ਕਾਫੀ ਵੱਡੇ ਸਮਰਥਨ ਦੇ ਨਾਲ ਹਰਦੀਪ ਸਿੰਘ ਹੈਪੀ ਜੀ ਨੇ ਜਿੱਤੇ ਨੇ। ਸਾਡੇ ਨਾਲ ਕਾ- ਇਸ ਟਾਈਮ Chairman ਮੌਜੂਦ ਨੇ ਹਰਦੀਪ ਸਿੰਘ ਹੈਪੀ ਜੀ, Akalgarh Market ਦੇ ਪ੍ਰਧਾਨ। ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਾਂਗੇ ਅ, ਜਿਹੜੇ ਇਲੈਕਸ਼ਨ ਸਰ ਹੋਏ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਤੇ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਸਰ।
ਸਾਰਿਆਂ ਨਾਲੋਂ ਪਹਿਲਾਂ ਮੈਂ ਐਸ ਐਮ ਐਸ ਨਿਊਜ਼ ਵਾਲਿਆਂ ਚੈਨਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਮੇਰੀ ਇੰਟਰਵਿਊ ਲੈ ਰਹੇ ਨੇ। ਮੈਂ as a chairman readymade association ਦਾ Akalgarh Market ਅਪੁਆਇੰਟ ਹੋਇਆ ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਸਾਰੇ ਦੁਕਾਨਦਾਰ ਭਰਾਵਾਂ ਨੇ ਇੱਕ ਚੰਗੀ ਅਤੇ ਸੋਹਣੀ ਲੀਡ ਨਾਲ ਜਿਤਾਇਆ। ਸਾਰਿਆਂ ਨਾਲੋਂ ਪਹਿਲਾਂ ਮੈਂ Akalgarh Market ਦੇ ਸਮੂਹ ਦੁਕਾਨਦਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨੀ ਸੋਹਣੀ ਲੀਡ ਨਾਲ ਜਿਤਾਇਆ ਹੈ, ਅਤੇ ਆਸ ਕਰਦਾ ਕਿ ਮੈਂ ਸਾਰੇ ਦੁਕਾਨਦਾਰਾਂ ਦੇ ਭਰਾਵਾਂ ਦੇ ਉਹਨਾਂ ਦੇ ਜੋ ਉਹਨਾਂ ਦੀਆਂ ਪ੍ਰੋਬਲਮ ਸੀ, ਉਹਨਾਂ ਦੇ ਖਰੇ ਉਤਰਾਂਗਾ।
ਕੀ ਸਰ ਜਿਹੜੇ ਮੇਨ ਮੁੱਦੇ ਲੈ ਕੇ ਤੁਸੀਂ ਐਤਕੀ ਅ, ਆਏ ਸੀਗੇ ਇਸ ਵਾਰੀ, ਤੇ ਕੀ ਅ, ਕਿੰਨਾ ਕੁ ਜਿਹੜਾ ਆ ਉਹਦੇ ਤੇ ਤੁਸੀਂ ਖਰੇ ਉਤਰਨ ਦੀ ਕੋਸ਼ਿਸ਼ ਕਰੋਗੇ?
ਸਾਰਿਆਂ ਨਾਲੋਂ ਪਹਿਲਾਂ Akalgarh Market ਦੇ ਵਿੱਚ ਇੱਕ ਸਾਡਾ ਟਰਸਟ ਬਣਿਆ ਹੋਇਆ ਹੈ ਅਤੇ ਟਰਸਟ ਨਾਲ ਸਾਡੀਆਂ ਬਹੁਤ ਪ੍ਰੋਬਲਮਸ ਨੇ, ਸਾਡੀਆਂ ਕਿਰਾਏ ਦੀਆਂ ਪ੍ਰੋਬਲਮਸ, ਦੁਕਾਨਾਂ ਦੇ ਟਰਾਂਸਫਰ ਪ੍ਰੋਬਲਮਸ ਅਤੇ ਕਿਰਾਇਆ ਅਪਡੇਟ ਡਬਲ ਹੋਣ ਦਾ ਕਾਰਨ ਹੈ। ਉਹਦੇ ਲਈ ਸਾਡੀ ਜਿਹੜੀ ਆ ਸਾਡੀ ਜਿਹੜੀ ਚਾਰ ਮੈਂਬਰੀ ਸਾਡੇ ਅਸੀਂ ਅਪੁਆਇੰਟ ਹੋਏ ਹਾਂ ਇਲੈਕਟਡ, ਉਹਦੇ ਲਈ ਅਸੀਂ ਜਲਦੀ ਤੋਂ ਜਲਦੀ ਇੱਕ ਮੀਟਿੰਗ ਸੱਦ ਰਹੇ ਹਾਂ ਆਪਣੇ ਚਾਰੇ ਮੈਂਬਰਾਂ ਦਾ, ਚਾਰੇ ਜੋ ਅਪੁਆਇੰਟ ਕੀਤੇ ਆ ਪ੍ਰਧਾਨ, Chairman, ਅਤੇ ਉਸ ਤੋਂ ਬਾਅਦ ਅਸੀਂ ਟਰਸਟ ਦੇ ਪ੍ਰਧਾਨ ਸਰਦਾਰ ਗਾਬੜੀਆ ਜੀ ਅਤੇ ਜੋ ਟਰਸਟੀ ਨੇ ਉਹਨਾਂ ਨਾਲੋਂ ਸਾਡੀ ਮੀਟਿੰਗ ਫਿਕਸ ਹੋ ਚੁੱਕੀ ਹੈ। ਕੁਛ ਹੀ ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਰਕੇ ਆਪਣੇ ਦੁਕਾਨਦਾਰ ਭਰਾਵਾਂ ਨੂੰ ਇੱਕ ਵਧੀਆ ਅਤੇ ਚੰਗਾ ਸੁਨੇਹਾ ਦੇਣ ਦੇਵਾਂਗੇ।
ਸਰ, ਕਾਫੀ ਵਾਰੀ ਇਲੈਕਸ਼ਨ ਇੱਥੇ ਹੋਏ ਨੇ, ਪ੍ਰਧਾਨ ਵੀ ਨਿਯੁਕਤ ਹੋਏ ਨੇ, ਪਰ ਉਹ ਵਾਅਦੇ ਨਹੀਂ ਕੀਤੇ ਗਏ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਗਏ ਸੀ, ਆਪਣੇ ਵੱਲੋਂ ਪੂਰੇ ਨਹੀਂ ਕੀਤੇ ਗਏ। ਜਿਵੇਂ ਲਾਈਟ ਦੀ ਪ੍ਰੋਬਲਮ ਹੈ, ਤਾਰਾਂ ਦਾ ਜਿਹੜਾ ਮਾਰਕੀਟ ਦੇ ਵਿੱਚ ਜੰਜਾਲ ਪਿਆ ਹੋਇਆ ਵੈ, ਉਹਨੂੰ ਕਿਸ ਤਰੀਕੇ ਨਾਲ ਤੁਸੀਂ ਮਤਲਬ ਅ, ਕਰਨ ਦੀ ਕੋਸ਼ਿਸ਼ ਕਰੋਗੇ ਸੁਧਾਰ?
ਇੱਕ ਸਾਰਿਆਂ ਨਾਲੋਂ ਪਹਿਲਾਂ ਮੈਂ ਇਹ ਦੱਸਣਾ ਚਾਹਾਂਗਾ, ਜਿਹੜੀ Akalgarh Market ਹੈ, ਇਹ ਇੱਕ ਪੰਜਾਬ ਲੈਵਲ ਦੀ ਮਾਰਕੀਟ ਹੈ, ਜਿਹੜੀ ਪੰਜਾਬ ਨੂੰ ਰੀਪ੍ਰਜੈਂਟ ਕਰਦੀ ਹੈ ਰੈਡੀਮੇਡ ਗਾਰਮੈਂਟ ਦੇ ਵਿੱਚ। ਇਹ ਕੋਈ ਛੋਟਾ ਅਦਾਰਾ ਨਹੀਂ ਹੈ, ਰੈਡੀਮੇਡ ਗਾਰਮੈਂਟ ਦਾ ਬਹੁਤ ਵੱਡਾ ਅਦਾਰਾ ਹੈ। ਨੰਬਰ ਇੱਕ, ਸਾਰਿਆਂ ਨਾਲ ਪਹਿਲੀ ਵਾਰੀ ਪੈਂਤੀ ਸਾਲ ਦੇ ਵਿੱਚ ਇੱਥੇ ਪਹਿਲੀ ਵਾਰੀ ਇਲੈਕਸ਼ਨ ਹੋਈ ਹੈ। ਅੱਜ ਤੋਂ ਪਹਿਲਾਂ ਸਾਰੇ ਸਰਬਸੰਮਤੀ ਨਾਲ ਪ੍ਰਧਾਨ ਚੁਣੇ ਜਾਂਦੇ ਨੇ, ਲੇਕਿਨ ਅੱਜ ਦੇ ਯੂਥ ਯੂਥ ਚਿਹਰੇ ਦੇ ਵਿੱਚ ਮੈਨੂੰ Akalgarh Market ਦੇ ਸਮੂਹ ਦੁਕਾਨਦਾਰ ਨੇ ਇੱਕ ਇੱਕ ਆਪਣੇ ਨਵਾਂ ਚਿਹਰਾ ਮੈਨੂੰ ਪੇਸ਼ ਕੀਤਾ ਅਤੇ ਅਸੀਂ ਪਹਿਲੀ ਵਾਰੀ ਇਲੈਕਸ਼ਨ ਕਰਾਈ ਹੈ ਅਤੇ ਪਹਿਲੀ ਵਾਰੀ ਇਲੈਕਸ਼ਨ ਬਹੁਤ ਵੱਡੀ ਲੀਡ ਨਾਲ ਜਿੱਤੀ ਹੈ। ਇਹ ਮੈਂ ਪਹਿਲਾਂ ਦੁਬਾਰਾ ਫਿਰ ਰਿਪੀਟ ਕਰ ਰਿਹਾ ਵੀ ਪਹਿਲੀ ਵਾਰੀ ਇਲੈਕਸ਼ਨ ਹੋਈ ਹੈ ਬਾਜ਼ਾਰ ਦੇ ਵਿੱਚ, ਅੱਜ ਤੋਂ ਪਹਿਲਾਂ ਇਲੈਕਸ਼ਨ ਨਹੀਂ ਹੋਈ।
ਵਿਵਾਦ ਕਾਫੀ ਹੁੰਦਾ ਰਿਹਾ ਆ, ਵਿਵਾਦ ਬਹੁਤ ਹੁੰਦਾ ਰਿਹਾ ਮਾਰਕੀਟ ਦੇ ਵਿੱਚ। ਜਿਹੜੇ ਪ੍ਰਧਾਨ ਸੀ ਉਹਨਾਂ ਦੇ ਨਾਲ ਵੀ ਦੁਕਾਨਦਾਰਾਂ ਵੱਲੋਂ ਕਾਫੀ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਸੀ, ਪਰ ਕੋਈ ਹੱਲ ਨਹੀਂ ਕੀਤਾ ਜਾਂਦਾ ਸੀ। ਇਸ ਚੀਜ਼ ਨੂੰ ਲੈ ਕੇ ਮੈਂ ਕਹਿ ਰਿਹਾ ਜੀ।
ਇਸੇ ਕਾਰਨ ਕਰਕੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਬਾਜ਼ਾਰ ਸਰਬਸੰਮਤੀ ਨਾਲ ਪ੍ਰਧਾਨ Chairman ਚੁਣੇ ਜਾਂਦੇ ਰਹੇ ਨੇ ਅਤੇ ਉਹ ਦੁਕਾਨਦਾਰਾਂ ਦੀਆਂ ਇੱਛਾਵਾਂ 'ਤੇ ਪੂਰੇ ਨਹੀਂ ਉਤਰਦੀ। ਹੁਣ ਬਾਜ਼ਾਰ ਨੇ ਇੱਕ ਨਵਾਂ ਟਰੈਂਡ ਕੀ ਇੱਕ ਨਵਾਂ ਯੂਥ ਨੂੰ ਜੋ ਦਿੱਤਾ ਹੈ ਕੀ ਨਾਮ ਇਲੈਕਸ਼ਨ ਦਾ, ਉਹ ਇਲੈਕਸ਼ਨ ਦੇ ਨਾਲ ਜੋ ਅਸੀਂ ਪ੍ਰਧਾਨ ਚੁਣੇ ਗਏ ਇੱਕ ਚੰਗੀ ਲੀਡ ਦੇ ਨਾਲ, ਇਸ ਕਰਕੇ ਅਸੀਂ ਬਾਜ਼ਾਰ ਦੀਆਂ ਦੁਕਾਨਦਾਰਾਂ ਦੀ ਪ੍ਰੋਬਲਮਾਂ 'ਤੇ ਖਰੇ ਉਤਰਾਂਗੇ, ਉਹਨਾਂ ਨਾਲ ਨਿਬੜਾਂਗੇ।
ਕਾਫੀ ਸਮਰਥਨ ਤੁਹਾਨੂੰ ਮਿਲਿਆ ਆ। ਜਿਹੜੇ ਪਿਛਲੇ ਪ੍ਰਧਾਨ ਰਹੇ ਨੇ ਉਹ ਵੀ ਪਿਛਲੀ ਵਾਰ ਜਿੱਤੇ ਸੀ, ਐਤਕੀ ਚਲੋ ਨਹੀਂ ਹੋ ਪਾਏ, ਉਹਨਾਂ ਨੂੰ ਸਮਰਥਨ ਘੱਟ ਮਿਲਿਆ, ਜਿਹੜੇ ਵਾਅਦੇ ਨਹੀਂ ਉਤਰ ਪਾਏ। ਕੀ ਉਹਨਾਂ ਨੂੰ ਨਾਲ ਲੈ ਕੇ ਤੁਸੀਂ ਐਤਕੀ ਚੱਲੋਗੇ ਜਾਂ ਉਹਨਾਂ ਨੂੰ ਮਤਲਬ ਪਿੱਛੇ ਕਰਕੇ ਚੱਲੋਗੇ ਜੀ?
ਨਹੀਂ, ਇਸ ਗੱਲ ਦੇ ਨਾਲ ਨਹੀਂ। ਅਸੀਂ ਜਿਹੜੇ ਵੀ ਸਾਡੇ ਦੁਕਾਨਦਾਰ ਭਰਾ ਹੈ, ਆਲਰੇਡੀ ਸਾਡੇ ਦੁਕਾਨਦਾਰ ਭਰਾ ਹੀ ਕੋਈ ਪੋਲੀਟੀਕਲ ਪਲੇਟਫਾਰਮ ਤਾਂ ਹੈ ਨਹੀਂ, ਅਤੇ ਲੇਕਿਨ ਅਸੀਂ ਉਹਨਾਂ ਦੇ ਨਾਲ ਲੈ ਕੇ, ਉਹਨਾਂ ਦੀ ਸਪੋਰਟ ਨਾਲ ਲੈ ਕੇ ਹੀ ਚੱਲਾਂਗੇ। ਇਸ ਗੱਲ ਦਾ ਅਸੀਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਤੇ ਆਪਣੇ ਜਿਹੜੀ ਸਾਡੀ ਆਪੋਜੀਸ਼ਨ ਪਾਰਟੀ ਸੀ ਜਾਂ ਜਿਨ੍ਹਾਂ ਨੂੰ ਅਸੀਂ ਡਿਫੈਂਡ ਕੀਤਾ ਵਾ ਜੋ, ਪਰ ਉਹਨਾਂ ਨੂੰ ਭਰਾਵਾਂ ਨੂੰ ਅਸੀਂ ਨਾਲ ਲੈ ਕੇ ਹੀ ਚੱਲਾਂਗੇ। ਇਸ ਗੱਲ ਦਾ ਸਾਡਾ ਦੁਕਾਨਦਾਰ ਭਰਾਵਾਂ ਨਾਲ ਵਾਅਦਾ ਹੈ।
ਸਰ, ਪਾਰਕਿੰਗ ਦੀ ਸਮੱਸਿਆ ਵੀ ਬਹੁਤ ਆਉਂਦੀ, ਕਿਉਂਕਿ ਵੱਡੀ ਮਾਰਕੀਟ ਹੈ, ਇੱਥੇ ਬਾਹਰੋਂ ਪੂਰੇ ਪੰਜਾਬ ਤੋਂ ਆਉਂਦੇ ਲੋਕ ਆਉਂਦੇ ਹੀ ਨੇ, ਪੰਜਾਬ ਦੇ ਬਾਹਰੋਂ ਵੀ ਜਿਹੜੇ ਲੋਕ ਨੇ ਕੱਪੜੇ ਵਾਸਤੇ ਉਰੇ ਆਉਂਦੇ ਨੇ, ਰਾਜਸਥਾਨ ਤੋਂ ਜਾਂ ਉੱਧਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਵੀ ਆਉਂਦੇ ਨੇ। ਕਿਸ ਤਰੀਕੇ ਨਾਲ ਦੇ ਦਿਓ? ਪਾਰਕਿੰਗ ਜਗ੍ਹਾ ਵੀ ਛੋਟੀ ਹੈ, ਜਗ੍ਹਾ ਵੀ ਥੋੜ੍ਹੀ ਕੰਜਸਟਡ ਹੈ ਅਤੇ ਉਹ ਸਹੂਲਤਾਂ ਨਹੀਂ ਹੈਗੀਆਂ। ਕਿਸ ਤਰੀਕੇ ਨਾਲ ਇਹਨੂੰ ਅੱਗੇ ਜਿਹੜਾ ਆ ਕੀਤਾ ਜਾਏਗਾ, ਮੋਡੀਫਾਈ ਕੀਤਾ ਜਾਏਗਾ?
ਦੇਖੋ, ਜਿਹੜੀ ਤਾਂ ਗੱਲ ਹੈ ਵੀ ਜਿਹੜੇ ਬਾਹਰਲੇ ਦੁਕਾਨਦਾਰ ਇੱਥੇ ਸਾਡੇ ਕੋਲ ਆਉਂਦੇ ਨੇ, ਉਹਨਾਂ ਦੇ ਲਈ ਤਾਂ ਕਾਰਪੋਰੇਸ਼ਨ ਦੀ ਵੱਡੀ ਪਾਰਕਿੰਗ ਹੈ ਜਿਹਦੇ ਵਿੱਚ ਉਹ ਆਪਣੀਆਂ ਗੱਡੀਆਂ ਲਾਉਂਦੇ ਨੇ ਅਤੇ ਅਦਰਵਾਈਜ਼ ਦਾ ਮਾਲ ਤਾਂ ਜ਼ਿਆਦਾ ਟਰਾਂਸਪੋਰਟੇਸ਼ਨ ਹੀ ਹੁੰਦੀ ਹੈ। ਜਿਹੜੀਆਂ ਉਹਨਾਂ ਨੇ ਆਪਣਾ ਮਾਲ ਕੋਈ ਥੋੜ੍ਹਾ ਬਹੁਤਾ ਨਾਲ ਲੈ ਕੇ ਜਾਣਾ ਹੁੰਦਾ, ਵੱਡੀ ਪਾਰਕਿੰਗ ਉੱਥੇ ਆਪਣੀਆਂ ਗੱਡੀਆਂ ਲਾਉਂਦੇ ਨੇ, ਉੱਥੇ ਨਾਲ ਲੈ ਕੇ ਜਾਂਦੇ। ਪਾਰਕਿੰਗ ਦੀ ਜਿਹੜੀ ਮੇਜਰ ਪ੍ਰੋਬਲਮ ਹੈ ਉਹ ਸਾਡੇ ਸਿਰਫ ਜਿਹੜੇ ਆਪਣੇ ਦੁਕਾਨਾਂ 'ਤੇ ਲੜਕੇ ਕੰਮ ਕਰਦੇ ਨੇ ਜਾਂ ਕੁਛ ਸਾਡੇ ਦੁਕਾਨਦਾਰਾਂ ਦੇ ਉਹਨਾਂ ਦੇ ਆਪਣੇ ਟੂ ਵੀਲਰ ਨੇ, ਉਹਦੇ ਲਈ ਅਸੀਂ ਬਹੁਤ ਜਲਦੀ ਤੋਂ ਜਲਦੀ ਸਾਡੀ ਆਪਣੀ ਜਿਹੜਾ ਡੈਲੀਗੇ ਹੈਗਾ ਵੀ ਚਾਰ ਮੈਂਬਰ ਜੋ ਅਸੀਂ ਪ੍ਰਧਾਨ ਅਤੇ Chairman ਅਪੁਆਇੰਟ, ਉਹਦੇ ਬਾਰੇ ਲਈ ਜਲਦੀ ਤੋਂ ਜਲਦੀ ਅਸੀਂ ਮੀਟਿੰਗ ਸੱਦ ਰਹੇ ਹਾਂ ਵੀ ਉਹਦੇ ਵਿੱਚ ਕੋਈ ਨਾ ਕੋਈ ਉਸ ਚੀਜ਼ ਦਾ ਹੱਲ ਅਸੀਂ ਜ਼ਰੂਰ ਕਰਾਵਾਂਗੇ। ਲੇਕਿਨ ਜਿਹੜੀ ਤੁਹਾਡੀ ਇੱਕ ਸਮੱਸਿਆ ਵੀ ਦੁਕਾ ਬਾਹਰਲੇ ਜਿਹੜੇ ਦੁਕਾਨਦਾਰ ਆਉਂਦੇ ਆ ਵੀ ਉਹਨਾਂ ਦੀ ਟਰੈਫਿਕ ਪ੍ਰੋਬਲਮ ਨਹੀਂ, ਕਿਉਂਕਿ ਉਹਨਾਂ ਦਾ ਆਲਰੇਡੀ ਬਾਹਰ ਜਿਹੜੀ ਵੱਡੀ ਪਾਰਕਿੰਗ ਬਣੀ ਹੋਈ ਹੈ ਕਾਰਪੋਰੇਸ਼ਨ ਦੀ, ਉਹਦੇ ਵਿੱਚ ਉਹ ਆਪਣੀਆਂ ਗੱਡੀਆਂ ਲਗਾ ਲੈਂਦੇ ਨੇ ਔਰ ਜਿਹੜਾ ਮਾਲ ਉਹਨਾਂ ਦਾ ਮਾਲ ਆਲਰੇਡੀ ਟਰਾਂਸਪੋਰਟੇਸ਼ਨ 'ਤੇ ਜਾਂਦਾ, ਉਹਦੇ ਵਿੱਚ ਦੁਕਾਨਦਾਰਾਂ ਦੀ ਕੋਈ ਪ੍ਰੋਬਲਮ ਨਹੀਂ, ਜਿਹੜੇ ਬਾਹਰਲੇ ਗਾਹਕ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਸਾਡੇ ਆਪਣੇ ਜਿਹੜੇ ਲੜਕਿਆਂ ਦੀ ਪ੍ਰੋਬਲਮ ਟੂ ਵੀਲਰ ਲੱਗਦੇ ਆ ਜਿਹੜਾ, ਉਹਦੇ ਲਈ ਅਸੀਂ ਜਲਦੀ ਤੋਂ ਜਲਦੀ ਉਹਦਾ ਕੋਈ ਫੈਸਲਾ ਬਹੁਤ ਵਧੀਆ ਢੰਗ ਨਾਲ ਫੈਸਲਾ ਕਰਾਂਗੇ।
ਇੱਕ ਸਰ ਪਿੱਛੇ ਵੀ ਜਿਹੜੀ ਆ ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਸਰਵ ਸਮਿਤੀ ਦੇ ਨਾਲ ਪ੍ਰਧਾਨ ਬਣੇ ਗਏ ਨੇ, ਪਰ ਉਹ ਬਣਨ ਤੋਂ ਬਾਅਦ ਕੁਛ ਦੇਰ ਤੱਕ ਕੰਮ ਹੁੰਦੇ ਨੇ, ਪਰ ਉਸ ਤੋਂ ਬਾਅਦ ਮਿੱਠੀ ਗੋਲੀ ਦੇ ਕੇ ਦੁਕਾਨਦਾਰਾਂ ਨੂੰ ਕਰ ਦਿੱਤਾ ਜਾਂਦਾ, ਦੁਕਾਨਦਾਰਾਂ ਵਿੱਚ ਹੁੰਦਾ। ਕੀ ਹੁਣ ਵੀ ਉਹੀ ਇਤਿਹਾਸ ਦੁਹਰਾਇਆ ਜਾਏਗਾ ਜਾਂ ਕੋਈ ਐਸੀ ਠੋਸ ਹੋਰ ਚੀਜ਼ਾਂ ਨੇ ਜਿਹਦੇ ਨਾਲ ਕੋਈ ਦੁਕਾਨਦਾਰਾਂ ਨੂੰ ਕੋਈ ਸਹੂਲਤਾਂ ਮਿਲਣਗੀਆਂ?
ਦੇਖੋ, ਤੁਹਾਡਾ ਕੁਐਸਚਨ ਬੜਾ ਵਾਜਬ ਆ ਅਤੇ ਉਮੀਦ ਕਰਦਾ ਵੀ ਅਸੀਂ ਇਸ ਦੌਰ 'ਚ ਤਾਂ ਨਹੀਂ ਜਾਵਾਂਗੇ, ਕਿਉਂਕਿ ਜੋ ਸਾਨੂੰ ਬਾਜ਼ਾਰ ਨੇ ਇੰਨਾ ਸੋਹਣਾ ਸਮਰਥਨ ਦਿੱਤਾ, ਇੱਕ ਸਾਡੀ ਆਪਣੀ ਖੁਦਦਾਰੀ ਆ, ਇੱਕ ਆਪਣਾ ਅਸੀਂ ਵੀ ਇੱਕ ਯੂਥ ਦੇ ਯੂਥ ਦੇ ਤੌਰ 'ਤੇ ਅਸੀਂ ਬਾਜ਼ਾਰ ਦੇ ਵਿੱਚ ਆਏ ਹਾਂ ਅਤੇ ਸਾਡੇ ਆਪਣੇ ਬਿਜ਼ਨਸ ਨੇ, ਅਸੀਂ ਗਿਵ ਐਂਡ ਟੇਕ ਦੀ ਨੀਤੀ 'ਤੇ ਆਏ ਹਾਂ ਵੀ ਅਸੀਂ ਜੇ ਬਾਜ਼ਾਰ ਨੇ ਸਾਨੂੰ ਕੁਝ ਦਿੱਤਾ ਤਾਂ ਅਸੀਂ ਉਹਨਾਂ ਅਸੀਂ ਉਹਨਾਂ ਨੂੰ ਕੁਝ ਦੇਣਾ ਵਾ। ਕਿਉਂ ਇਹ ਸਾਡੇ ਆਪਣੇ ਦਿਲ ਦੀਆਂ ਇੱਛਾਵਾਂ ਨੇ।
ਨਹੀਂ, ਪਿਛਲੇ ਪ੍ਰਧਾਨ ਨੇ ਵੀ ਇਹੀ ਕਿਹਾ ਸੀ ਜੀ ਅਸੀਂ ਦੇਣਾ ਆ ਕੁਛ, ਬਟ ਫਿਰ ਉਹਨਾਂ ਨੂੰ ਮਿੱਠਾ ਲੋਲੀਪੋਪ ਦੁਕਾਨਦਾਰ ਨੂੰ ਦ- ਦੇ ਦਿੱਤਾ, ਬਟ ਫਿਰ ਉਹ ਠੰਡੇ ਹੋ ਕੇ ਬਹਿ ਗਏ ਜੀ। ਫਿਰ ਹੁਣ ਹੋਈ ਇਲੈਕਸ਼ਨ, ਕੀ ਫਿਰ ਉਹੀ ਇਤਿਹਾਸ ਦੁਹਰਾਇਆ ਜਾਏਗਾ ਜੀ?
ਦੇਖੋ, ਸਾਡੀ ਇਲੈਕਸ਼ਨ ਇਹ ਪਿੱਛੇ ਨੌ ਤਰੀਕ ਨੂੰ ਹੋਈ ਹੈ, ਅੱਜ ਮੇਰੇ ਖਿਆਲ ਤੇਰ੍ਹਾਂ ਤਰੀਕ ਹੈ, ਦਿਨ ਹੋਏ ਨੇ ਹਾਲੇ ਪੰਜ। ਹਾਲੇ ਤਾਂ ਆਲਰੇਡੀ ਅਸੀਂ ਆਪਣੀ ਟੀਮ ਵੀ ਨਹੀਂ ਅਨਾਊਂਸ ਕੀਤੀ। ਉਮੀਦ ਕਰਦਾ ਵੀ ਤੁਸੀਂ ਸ਼ਾਇਦ ਮੈਨੂੰ ਦੋ ਮਹੀਨੇ ਬਾਅਦ ਜਾਂ ਤਿੰਨ ਮਹੀਨੇ ਬਾਅਦ ਜਾਂ ਇੱਕ ਮਹੀਨੇ ਬਾਅਦ ਮਿਲੋਗੇ, ਤੁਹਾਨੂੰ ਬਾਜ਼ਾਰ ਦੇ ਵਿੱਚ ਕੁਛ ਲੱਗੇਗਾ ਵੀ ਇਸ ਟੀਮ ਨੇ ਕੁਛ ਕੀਤਾ ਹੋਇਆ। ਇਸ ਇਸ ਗੱਲ ਦਾ ਤੁਹਾਡੇ ਨਾਲ ਪ੍ਰੋਮਿਸ ਹੈ ਵੀ ਜਦੋਂ ਅਗਲੀ ਇੰਟਰਵਿਊ ਤੁਸੀਂ ਮੇਰੀ ਲਓਗੇ ਆਫਟਰ ਇੱਕ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ, ਤੁਸੀਂ ਆਲਰੇਡੀ ਆਪਣੇ ਆਪ ਇਹ ਗੱਲ ਕਹੋਗੇ ਬਾਜ਼ਾਰ ਦੀ ਕੋਈ ਨਾ ਕੋਈ ਤਰੱਕੀ ਹੋਈ ਹੈ ਜਾਂ ਬਾਜ਼ਾਰ ਕੁਝ ਸਹੀ ਤਰੀਕੇ ਚੱਲ ਰਿਹਾ ਵਾ।
ਇੱਕ ਦੁਕਾਨਦਾਰਾਂ ਨੂੰ ਕਿਸ ਤਰੀਕੇ ਨਾਲ, ਜਿਹੜੇ ਮਤਲਬ ਅ, ਕਈ ਵਾਰੀ ਕੰਮ ਕਰ ਕਰਕੇ ਹੋਰ ਤਰੀਕੇ ਨਾਲ ਨਹੀਂ ਤੁਹਾਡੇ ਨਾਲ ਡਾਇਰੈਕਟ ਆ ਪਾਉਂਦੇ, ਉਹਨਾਂ ਨਾਲ ਕਿਸ ਤਰੀਕੇ ਨਾਲ ਅਪਰੋਚ ਕਰੋਗੇ ਜੇ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ, ਕਿਸ ਤਰੀਕੇ ਨਾਲ ਉਹ ਤੁਹਾਨੂੰ ਅ, ਕਰ ਸਕਦੇ ਨੇ ਕੰਟੈਕਟ?
ਆਲਰੇਡੀ ਸਾਡੇ ਗਰੁੱਪਾਂ ਦੇ ਵਿੱਚ ਮਾਰਕੀਟ ਦੇ ਗਰੁੱਪ ਬਣੇ ਹੋਏ ਨੇ, ਆਲਰੇਡੀ ਅਸੀਂ ਗਰੁੱਪ ਪੰਜ ਛੇ ਚੱਲ ਰਹੇ ਨੇ, ਲੇਕਿਨ ਅਸੀਂ ਇੱਕ ਮੀਟਿੰਗ ਸੱਦ ਰਹੇ ਹਾਂ। ਪਹਿਲਾਂ ਤਾਂ ਇੱਕ ਸਾਰੇ ਗਰੁੱਪ
ਸਰ, ਉਹ ਗਰੁੱਪਾਂ ਸਰ ਧਿਆਨ ਨਹੀਂ ਦਿੱਤਾ ਜਾਂਦਾ, ਕਿਉਂਕਿ ਪੁਰਾਣੇ ਗਰੁੱਪ ਨੇ, ਗਰੁੱਪਾਂ 'ਚ ਧਿਆਨ ਨਹੀਂ ਦਿੱਤਾ ਜਾਂਦਾ। ਆਲਰੇਡੀ ਪ੍ਰਧਾਨ ਮਤਲਬ ਬਾਅਦ ਚੋਂ ਉਹ ਦਫ਼ਤਰ ਵੀ ਨਹੀਂ ਬੈਠਦੇ। ਕਿਸ ਤਰੀਕੇ ਨਾਲ ਤੁਹਾਨੂੰ ਕੰਟੈਕਟ ਕਰਕੇ ਉਹ ਜਿਹੜੀ ਆਪਣੀ ਪ੍ਰੋਬਲਮ ਦਾ ਖੜੇ ਪੈਰ ਹੱਲ ਕਰਵਾ ਸਕਦੇ?
ਮੈਂ ਅਤੇ ਜਿਹੜੇ ਸਾਡੇ ਪ੍ਰਧਾਨ ਮਨਪ੍ਰੀਤ ਸਿੰਘ ਬੰਟੀ ਜੀ Readymade Association ਦੇ ਬਣੇ ਆ, ਇਸ ਗੱਲ ਦਾ ਸਾਰਾ ਬਾਜ਼ਾਰ ਗਵਾਹ। ਸਾਡੀ ਡਿਊਟੀ ਇੱਥੇ ਬਾਜ਼ਾਰ 'ਚ ਸਾਢੇ ਅੱਠ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਆਲਰੇਡੀ ਹੈ, ਕਿਉਂਕਿ ਅਸੀਂ ਆਪ ਦੁਕਾਨਦਾਰ ਹਾਂ ਅਤੇ ਸਾਨੂੰ ਕੋਈ ਵੀ ਭਰਾ ਦੁਕਾਨਦਾਰ ਸਵੇਰੇ ਸਾਢੇ ਅੱਠ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਮਿਲ ਸਕਦਾ। ਇਹ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ, ਇਹ ਆਲਰੇਡੀ ਇਸ ਚੀਜ਼ ਦਾ ਦੁਕਾਨਦਾਰ ਨੂੰ ਵਿਸ਼ਵਾਸ ਹੈ। ਇਸ ਗੱਲ ਦਾ ਸਾਡੇ ਨਾਲ ਪ੍ਰੋਮਿਸ ਵੀ ਹੈ, ਸਾਨੂੰ ਕਿਸੇ ਟਾਈਮ ਵੀ, ਅਤੇ ਸਾਡੇ ਨੰਬਰ ਆਲਰੇਡੀ ਸਾਰੇ ਦੁਕਾਨਦਾਰ ਭਰਾਵਾਂ ਕੋਲ ਹੈਗੇ ਨੇ ਅਤੇ ਜਦ ਮਰਜ਼ੀ ਅਪਰੋਚ ਕਰ ਸਕਦੇ ਆ, ਨੋ ਪ੍ਰੋਬਲਮ, ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ।
ਇੱਕ ਸਰ, ਕਿਰਾਏ ਦਾ ਵੀ ਕੋਈ ਦਿੱਕਤ ਆ ਰਿਹਾ ਸੀ, ਡਬਲ ਲੱਗਦਾ ਪਿਆ ਸੀਗਾ ਮਾਰਕੀਟ ਦੇ ਉੱਥੇ ਵੀ ਕਾਫੀ ਅ, ਰੋਸ਼ ਹੋਇਆ ਸੀਗਾ ਜਦੋਂ ਪਿੱਛੇ ਰੌਲਾ ਵੀ ਪਿਆ ਸੀਗਾ ਇਸ ਚੀਜ਼ ਨੂੰ ਲੈ ਕੇ, ਉਹਨੂੰ ਕਿਸ ਤਰੀਕੇ ਨਾਲ ਤੁਸੀਂ ਹੱਲ ਕਰੋਗੇ ਜੀ?
ਦੇਖੋ, ਇਹ ਇੱਕ ਮੇਜਰ ਪ੍ਰੋਬਲਮ ਹੈ ਟਰਸਟ ਦੀ। ਮੈਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਤੁਹਾਡਾ ਸਵਾਲ ਵੀ ਇਹੀ ਸੀਗਾ ਵੀ ਮੇਜਰ ਪ੍ਰੋਬਲਮ ਵੀ ਜਿਹੜਾ ਟਰਸਟ, ਇਹ ਟਰਸਟ ਨਾਲ ਸਾਡੀ ਬਹੁਤ ਜਲਦੀ ਤੋਂ ਜਲਦੀ ਮੀਟਿੰਗ ਹੋ ਰਹੀ ਹੈ। ਅਸੀਂ ਮੀਟਿੰਗ ਉਹਨਾਂ ਨਾਲ ਉਹਨਾਂ ਤੋਂ ਟਾਈਮ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹਨਾਂ ਨੂੰ ਕਹਿ ਵੀ ਦਿੱਤਾ ਵੀ ਸਾਨੂੰ ਜਲਦੀ ਤੋਂ ਟਾਈਮ ਦਿੱਤਾ ਜਾਵੇ। ਜਿਹੜਾ ਕਿਰਾਏਦਾਰ ਕਿਰਾਏ ਦੀ ਪ੍ਰੋਬਲਮ ਆ, ਕੁਛ ਟਰਸਟ ਨਾਲ ਸਾਡੀਆਂ ਹੋਰ ਪ੍ਰੋਬਲਮਸ ਨੇ, ਉਹ ਜਲਦੀ ਤੋਂ ਜਲਦੀ ਸਾਡੇ ਟਰਸਟ ਦੇ ਪ੍ਰਧਾਨ ਸਰਦਾਰ ਗਾਵੜੀਆ ਜੀ ਨੇ, ਉਹਨਾਂ ਨਾਲ ਜਲਦੀ ਤੋਂ ਜਲਦੀ ਗੱਲ ਕਰਕੇ ਇਸ ਚੀਜ਼ ਦਾ ਹੱਲ ਨਿਪਟਾਰਾ ਬਹੁਤ ਜਲਦੀ ਕੀਤਾ ਜਾਏਗਾ।
ਉਹ ਜਿਹੜੀ ਬਾਕੀ ਕਮੇਟੀ ਦੇ ਜਿਹੜੇ ਮੈਂਬਰ ਹੋਣਗੇ, ਉਹਨਾਂ ਦਾ ਕਦੋਂ ਤੱਕ ਨਿਯੁਕਤੀ ਕੀਤੀ ਜਾਏਗੀ, ਉਦੋਂ ਤੱਕ ਉਹਨਾਂ ਜਿਹੜੇ ਨਾਮ ਨੇ ਪਬਲਿਕਲੀ ਜਿਹੜੇ ਅਨਾਉਂਸ ਕੀਤੇ ਜਾਣਗੇ?
ਦੇਖੋ, ਜਿਹੜਾ ਮਾਰਕੀਟ ਦੇ ਕੁਛ ਦੁਕਾਨਦਾਰਾਂ ਦਾ ਜਾਂ ਜੋ ਵੀ ਅਸੀਂ ਆਪਣੀ ਟੀਮ ਅਨਾਊਂਸ ਕਰਨੀ ਆ, ਉਹਦੇ ਲਈ ਅਸੀਂ ਟਾਈਮ ਬਾਊਂਡ ਤਾਂ ਨਹੀਂ ਹੈ, ਬਟ ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਆ ਵੀ ਪੰਦਰਾਂ ਤੋਂ ਲੈ ਕੇ ਵੀਹ ਦਿਨਾਂ ਦੇ ਵਿੱਚ ਵਿੱਚ ਅਸੀਂ ਆਪਣੀ ਟੀਮ ਅਨਾਉਂਸ ਕਰ ਦਿੱਤੀ ਜਾਊਗੀ।
Akalgarh Market ਵਿਖੇ ਖੜੇ ਹਾਂ, ਜਿੱਥੇ ਕਿ ਮੌਜੂਦਾ ਪਾਰਟੀ ਦੇ Chairman ਹਰਦੀਪ ਸਿੰਘ ਹੈਪੀ ਵੱਲੋਂ ਆਪਣੀ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਆ ਅਤੇ ਉੱਥੇ ਹੀ ਦੂਜੇ ਪਾਸੇ ਬਲਵਿੰਦਰ ਸਿੰਘ ਭੁੱਲਰ, ਜਿਹੜੇ ਸਾਬਕਾ ਪ੍ਰਧਾਨ ਨੇ Akalgarh Market ਦੇ, ਉਹਨਾਂ ਦਾ ਕੀ ਕਹਿਣਾ ਆ, ਦੇਖਦੇ ਹਾਂ, ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਸੋ ਇਸ ਟਾਈਮ ਸਾਡੇ ਨਾਲ ਸਾਬਕਾ ਪ੍ਰਧਾਨ Akalgarh Market ਦੇ ਬਲਵਿੰਦਰ ਸਿੰਘ ਭੁੱਲਰ ਜੀ ਮੌਜੂਦ ਨੇ ਤੇ ਭੁੱਲਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਭੁੱਲਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ ਜੀ।
Thank you ਜੀ।
ਸਰ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੇ ਐਤਕੀ ਇਲੈਕਸ਼ਨ ਹੋਏ ਨੇ? ਕਿਉਂਕਿ ਪਿੱਛੇ ਜਿਹੜਾ ਪ੍ਰਧਾਨ ਚੁਣੇ ਜਾਂਦੇ ਸੀ, ਸਰਬ ਸਮਿਤੀ ਨਾਲ ਚੁਣੇ ਜਾਂਦੇ ਸੀ, ਐਤਕੀ ਜਿਹੜੇ ਇਲੈਕਸ਼ਨ ਹੋਏ ਨੇ ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਇਲੈਕਸ਼ਨ ਜਿਵੇਂ ਇਲੈਕਸ਼ਨ ਹੁੰਦੇ ਆ ਉਸੇ ਤਰ੍ਹਾਂ ਹੀ ਹੋਏ ਨੇ ਤੇ ਬੜੀ ਵਧੀਆ ਗੱਲ ਹੈ ਕਿ ਜਿਹਨੂੰ ਲੋਕਾਂ ਨੇ ਐਕਸੈਪਟ ਕੀਤਾ ਹੈਗਾ, ਉਹ ਪਾਰਟੀ ਜਿਹੜੀ ਹੈਗੀ ਟੀਮ ਜਿੱਤ ਕੇ ਅੱਗੇ ਆਈ ਹੈਗੀ। ਹੁਣ ਉਹ ਕੰਮ ਕਰਨਗੇ, ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਕੀ ਉਮੀਦ ਕਰਦੇ ਹੋ? ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਉਹਨਾਂ ਦਾ ਕਹਿਣਾ ਜੀ ਜਿਹੜੇ ਕੰਮ ਪੈਂਡਿੰਗ ਪਏ ਸੀ, ਜਿਹੜੇ ਕੰਮ ਨਹੀਂ ਹੋ ਰਹੇ ਸੀ ਜਾਂ ਕਈ ਜਿਹੜੇ ਮੁੱਦੇ ਉੱਠੇ ਉਠਾਏ ਜਾ ਰਹੇ ਸੀਗੇ, ਜਿਵੇਂ ਕਈ ਵਿਵਾਦ 'ਚ ਵੀ Akalgarh Market ਆਈ ਸੀਗੀ, ਉਹਨੂੰ ਵੀ ਨਿਪਟਾਇਆ ਜਾਏਗਾ, ਕਿਸ ਤਰੀਕੇ ਨਾਲ ਦੇਖਦੇ ਹੋ ਉਹਨਾਂ ਨੂੰ ਜੀ?
ਜਿਹੜੇ ਉਹਨਾਂ ਵੱਲੋਂ ਇਹ ਕਹਿਣਾ ਕਿ ਕਾਫੀ ਕੰਮ ਪਏ ਸੀ, ਕੰਮ ਹਮੇਸ਼ਾ ਹੀ ਨਵੇਂ ਰੇਜ਼ ਹੁੰਦੇ ਰਹਿੰਦੇ ਹੈ ਔਰ ਪਿਛਲੇ ਖਤਮ ਹੁੰਦੇ ਰਹਿੰਦੇ ਹੈ। ਜਿਹੜੇ ਪਿਛਲੇ ਅਸੀਂ ਕਰਵਾਏ ਨੇ ਉਹ ਅਸੀਂ ਕਰਵਾਤੇ ਆ, ਜਿਹੜੇ ਹੁਣ ਕੋਈ ਰਹਿ ਗਏ ਨੇਗੇ ਉਹ ਹੁਣ ਆਉਣ ਵਾਲੇ ਸਮੇਂ 'ਚ ਉਹ ਕਰਵਾ ਲੈਣਗੇ।
ਅਰਵਿੰਦਰ ਟੋਨੀ ਜੀ ਵੀ ਮੌਜੂਦ ਨੇ। ਟੋਨੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਸਰ ਜਿਹੜੇ ਇਲੈਕਸ਼ਨ ਹੋਏ ਨੇ ਜੀ?
ਮੈਂ ਤਾਂ ਸਿਰਫ ਇਹ ਕਹਿਣਾ ਚਾਹਾਂਗਾ ਜੀ, ਜਿਹਨੂੰ ਵੀ ਮਹਾਰਾਜ ਨੇ ਵਡਿਆਈ ਦਿੱਤੀ ਹੈ, ਉਹ ਬੜੇ ਇਮਾਨਦਾਰੀ ਨਾਲ ਔਰ ਜੋ ਉਹਨਾਂ ਨੇ ਵਾਅਦੇ ਕੀਤੇ ਹੈ ਸਾਰੇ ਦੁਕਾਨਦਾਰ ਭਰਾਵਾਂ ਨੂੰ, ਉਹ ਪੂਰੇ ਕਰਨਗੇ। ਔਰ ਸਾਡੀ ਜਿੱਥੇ ਸਹਿਯੋਗ ਦੀ ਲੋੜ ਹੋਏਗੀ, ਇਹ ਜਿਹੜੀ ਮਾਰਕੀਟ ਹੈ ਸਾਡਾ ਇੱਕ ਪਰਿਵਾਰ ਹੈ ਤੇ ਉਹ ਸਾਡੇ ਪਰਿਵਾਰ ਵਿੱਚੋਂ ਹੀ ਨਾ, ਕੋਈ ਬੇਗਾਨੇ ਨਹੀਂ ਹੈਗੇ, ਸਾਡੇ ਵਿੱਚੋਂ ਹੀ ਨਾ। ਤਾਂ ਜੋ ਕੰਮ ਕਰਨਗੇ, ਜੇ ਉਹ ਚੰਗਾ ਕੰਮ ਕਰਨਗੇ, ਅਸੀਂ ਉਹਨਾਂ ਦਾ ਪੂਰਾ ਦਿਲੋਂ ਸਾਥ ਦੇਵਾਂਗੇ ਹਰ ਜਗ੍ਹਾ ਜਿੱਥੇ ਮਰਜ਼ੀ ਸਾਨੂੰ ਬੁਲਾਉਣ, ਸਾਡੀ ਸਾਰੀ ਟੀਮ।
ਇੱਕ ਉਹਨਾਂ ਨੇ ਇੱਕ ਉਹਨਾਂ ਨੇ ਕਿਹਾ ਜੀ ਜਿਹੜੇ ਕੰਮ ਪਿਛਲੇ ਪੈਂਡਿੰਗ ਪਏ ਸੀ, ਚਲੋ ਜੇ ਨਹੀਂ ਵੀ ਇਲੈਕਸ਼ਨ ਜਿੱਤ ਪਾਏ ਨੇ ਉਹ ਤੇ ਪਰ ਸਾਡੇ ਭਰਾ ਨੇ, ਜੇ ਹੋਏਗਾ ਤੇ ਉਹਨਾਂ ਤੋਂ ਰਾਏ ਲਿੱਤੀ ਜਾਏਗੀ, ਨਹੀਂ ਤਾਂ ਵੀ ਜਿਹੜਾ ਨਵੀਂ ਕਮੇਟੀ ਬਣੇਗੀ ਜਾਂ ਨਵੇਂ ਜਿਹੜੇ ਮੈਂਬਰ ਹੋਣਗੇ ਉਹਨਾਂ ਦੇ ਨਾਲ ਜਿਹੜੇ ਕੰਮ ਕੀਤੇ ਜਾਣਗੇ ਉਹਨਾਂ ਦੀ ਸਹਿਮਤੀ ਦੇ ਨਾਲ।
ਦੇਖੋ, ਜਿਹੜੀ ਵੀ ਉਹ ਕਮੇਟੀ ਬਣਾਉਣਗੇ, ਉਹਦੇ 'ਚ ਵੀ ਜਿੱਥੇ ਸਾਡਾ ਸਹਿਯੋਗ ਮੰਗਣਗੇ, ਅਸੀਂ ਉਹਨਾਂ ਨੂੰ ਪੂਰਾ ਦਿਆਂਗੇ ਸਹਿਯੋਗ। ਦੂਸਰੀ ਰਹੀ ਗੱਲ ਮਾਰਕੀਟ ਦੇ ਕੰਮ ਕਰਾਉਣ ਦੀ, ਇੱਥੋਂ ਹੀ ਥੋੜ੍ਹੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਸਾਡੀ ਵੀ ਜਿਵੇਂ ਅਸੀਂ ਚਾਹੁੰਦੇ ਸੀ ਵੀ ਕੋਈ ਕਈ ਵਾਰ ਤਾਲਮੇਲ ਨਹੀਂ ਪੈਂਦਾ ਸੀਗਾ, ਉਹਦੇ ਕਰਕੇ ਅਸੀਂ ਚਾਹੁੰਦਾ ਵੀ ਇੱਕ ਟੀਮ ਆ ਜਾਵੇ ਜਿਹੜੀ ਜੋ ਟੀਮ ਕਹੇਗੀ ਅਸੀਂ ਉਹਦੇ ਨਾਲ ਪਿੱਛੇ ਚੱਲੀਏ। ਇੱਕ ਬੰਦੇ ਨੂੰ ਮੋਹਰੀ ਲਾਉਣ ਵਾਲਾ ਕੰਮ ਹੈ, ਹੋਰ ਕੋਈ ਮਕਸਦ ਨਹੀਂ ਹੈਗਾ ਸਾਡਾ। ਜਿਨ੍ਹਾਂ ਨੂੰ ਹੁਣ ਮਾਨਤਾ ਮਿਲ ਗਈ ਹੈ, ਮਾਣ ਮਿਲ ਗਿਆ, ਤਾਂ ਉਹ ਜੋ ਵੀ ਸਾਡੀ ਸੇਵਾ ਲਾਣਗੇ ਤੇ ਨਾਲ ਹਰ ਟਾਈਮ ਖੜ੍ਹੇ ਉਹਨਾਂ ਦੇ, ਪਰ ਇੱਕ ਟੀਮ ਬਣਾ ਲੈਣਗੇ ਤੇ ਉਹ ਟੀਮ ਬਣਾ ਕੇ ਜਿੱਥੇ ਸਾਡਾ ਸਹਿਯੋਗ ਹੋਏਗਾ ਅਸੀਂ ਕਰਾਂਗੇ, ਪੂਰਾ ਫੁੱਲ ਸਹਿਯੋਗ ਕਰਾਂਗੇ ਉਹਨਾਂ ਨਾਲ।
ਕੀ ਤੁਹਾਨੂੰ ਲੱਗਦਾ ਜੀ ਇੱਥੇ ਕਿਤੇ ਪਾਰਟੀਬਾਜ਼ੀ ਵੀ ਚੱਲੀ ਹੈ ਜਾਂ ਪਾਰਟੀਬਾਜ਼ੀ ਕਰਕੇ ਵੀ ਕੋਈ ਇਲੈਕਸ਼ਨਾਂ ਦੇ ਵਿੱਚ ਕੋਈ ਹੋਈ ਗੱਲਬਾਤ ਹੋਈ ਹੈ ਜੀ?
ਨਹੀਂ, ਸਾਡੀ ਮਾਰਕੀਟ 'ਚ ਇਹੀ ਪਾਰਟੀ ਬਾਜੀ ਵਾਲੀ ਕੋਈ ਗੱਲ ਨਹੀਂ ਹੈ। ਬਹੁਤ ਵਧੀਆ ਢੰਗ ਨਾਲ ਹੋਇਆ ਜੋ ਹੋਇਆ ਔਰ ਜੋ ਗੁਰੂ ਸਾਹਿਬ ਨੂੰ ਮਨਜ਼ੂਰ ਸੀਗਾ ਉਹ ਹੋਇਆ।
ਚਲੋ, ਇਹ ਸੀਗੇ ਸਾਡੇ ਨਾਲ ਸਾਬਕਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਜੀ, ਔਰ ਉਹਨਾਂ ਨੇ ਵੀ ਕਿਹਾ ਆ ਵੀ ਜਿਹੜਾ ਜੋ ਵਧਾਈ ਦਿੱਤੀ ਹੈ, ਔਰ ਉਹਨਾਂ ਨੇ ਕਿਹਾ ਜਿਹੜੇ ਕੰਮ ਹੋਏ ਨੇ, ਜੋ ਪਿੱਛੇ ਮਤਭੇਦ ਸੀਗੇ ਉਹ ਕਲੀਅਰ ਹੋ ਚੁੱਕੇ ਨੇ, ਉਹ ਜਿਹੜਾ ਸਰਬਸੰਮਤੀ ਨਾਲ ਜਿਹੜੇ ਇਲੈਕਸ਼ਨ ਹੋਏ ਨੇ ਉਹਨਾਂ ਨੂੰ ਉਹਨਾਂ ਨੇ ਸਹਿਮਤੀ ਦਿੱਤੀ ਹੈ। ਸੋ ਹੁਣ ਦੇਖਣਯੋਗ ਹਾਲਾਤ ਇਹ ਨੇ ਕਿ ਕਿਸ ਤਰੀਕੇ ਨਾਲ ਜਿਹੜਾ Akalgarh Market ਦਾ ਕੰਮ ਹੈ ਉਹ ਹੋਏਗਾ, ਜਾਂ ਇਸ ਤਰੀਕੇ ਨਾਲ ਹੀ ਜਿਵੇਂ ਪਿੱਛੇ ਵੀ ਵਿਵਾਦਾਂ 'ਚ Akalgarh Market ਘਿਰੀ ਰਹੀ ਹੈ, Akalgarh Market ਹੁਣ ਵੀ ਉੱਦਾਂ ਹੀ ਘਿਰੀ ਰਹੇਗੀ। ਕੈਮਰਾਮੈਨ ਹਰਜੀਤ ਦੇ ਨਾਲ Himmat Kumar, S M Z News, Ludhiana.
For latest updates, like and follow our Facebook page S M Z News and don't forget to subscribe our YouTube channel and press the bell icon.